ਪਲਰਪਣ ਚੈਨਲ ਤੇ ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਹੈ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ ਰੋ ਜਿਹੜਾ ਅੱਜ ਆਪਣਾ ਵਿਸ਼ਾ ਉਹ ਹੈਗਾ ਖੇਤੀ ਨੂੰ ਜ਼ਹਿਰ ਮੁਕਤ ਕਰਨਾ ਖੇਤੀ ਨੂੰ ਜ਼ਹਿਰ ਮੁਕਤ ਕਰਨ ਦੇ ਲਈ ਐਮ ਆਈ ਲਾਈਫ ਸਟਾਈਲ ਕੰਪਨੀ ਕਰਨਿਓ ਰਾਏ ਕੋਟਲਾ ਦੇ ਰਣਜੀਤ ਸਿੰਘ ਤੋਂ ਇਹ ਮੱਕੀ ਜਿਹੜੀ ਹੈਗੀ ਆਪਣੀ ਐਸਟੀਸੀ ਸ਼੍ਰੀ ਸਾਧੂ ਸਿੰਘ ਦੁਆਰਾ ਉਹਨਾਂ ਦੀ ਦੇਖ ਰਹੀ ਕਿ ਇੱਥਾਂ ਇਹ ਬਜਾਈ ਗਈ ਹੈ ਬਹੁਤ ਸੋਹਣੀ ਇਹ ਜਿਹੜੀ ਮੱਕੀ ਦੀ ਫਸਲ ਇਹਨਾਂ ਨੇ ਬੀਜੀ ਆ ਬਾਕੀ ਆਓ ਆਪਾਂ ਇਹਨਾਂ ਦੇ ਸੁਣਦੇ ਆ ਸਾਧੂ ਸਿੰਘ ਤੇ ਰਣਜੀਤ ਸਿੰਘ ਦੇ ਜੋ ਦੋਸਤੋ ਨਾਂ ਮੇਰਾ ਸਾਧੂ ਸਿੰਘ ਹੈ ਪਿੰਡ ਮੇਰਾ ਗੁਰੂਸਰ ਹੈਗਾ ਤੇ ਪਿਛਲੇ ਕੁਝ ਸਮੇਂ ਤੋਂ ਮੈਂ ਮਾਈ ਲਾਈਫ ਸਟਾਈਲ ਨਾਲ ਜੁੜ ਕੇ ਕੰਮ ਕਰ ਰਿਹਾ ਹਾਂ ਜਿਸ ਦੇ ਵਿੱਚ ਸਾਡੇ ਕੋਲ ਸਿਹਤ ਨੂੰ ਸਹੀ ਰੱਖਣ ਵਾਲੇ ਤੇ ਖੇਤੀ ਨੂੰ ਆਰਗੇਨਿਕ ਕਰਨ ਵਾਲੇ ਬਹੁਤ ਸਾਰੇ ਸਾਡੇ ਕੋਲ ਪ੍ਰੋਡਕਟ ਹੁੰਦੇ ਆ ਤੇ ਪਿਛਲੇ ਕੁਝ ਸਮਾਂ ਸਟਾਰਟਿੰਗ ਦੇ ਵਿੱਚ ਬਾਈ ਜੀ ਨੂੰ ਅਸੀਂ ਮੱਕੀ ਦੇ ਲਈ ਪ੍ਰੋਡਕਟ ਵਰਤਣ ਨੂੰ ਦਿੱਤੇ ਸੀਗੇ ਤੇ ਆਪਾਂ ਬਾਈ ਜੀ ਦੀ ਜਵਾਨ ਨੂੰ ਸੁਣਦੇ ਆ ਤੇ ਬਾਈ ਜੀ ਨੇ ਆਪਣੇ ਜਿਹੜੇ ਪ੍ਰੋਡਕਟ ਵਰਤੇ ਸੀ ਉਹਨਾਂ ਨੂੰ ਇਹਨਾਂ ਨੂੰ ਕੀ ਫਾਇਦਾ ਹੋਇਆ ਸਸੀ ਗੱਲ ਬਾਈ ਜੀ ਸਸੀ ਗੱਲ ਜੀ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਰਣਜੀਤ ਸਿੰਘ ਹੈ ਜੀ ਤੇ ਪਿੰਡ ਕਿਹੜਾ ਹੈ ਪਿੰਡ ਕੋਟਲਾ ਰਹਿ ਗਿਆ ਜੀ ਤੇ ਬਾਈ ਜੀ ਤੁਸੀਂ ਆਪਣੇ ਪ੍ਰੋਡਕਟ ਵਰਤੇ ਸੀਗੇ ਤੇ ਆਪਣੀ ਮੱਕੀ ਦੇ ਵਿੱਚ ਸਟਾਰਟਿੰਗ ਦੇ ਵਿੱਚ ਤਾਨੂੰ ਕੀ ਹੋਣ ਸਕਤੇ ਜਿਸੇ ਤੁਹਾਡੀ ਮੱਕੀ ਦੇ ਵਿੱਚ ਕੀ ਪ੍ਰੋਬਲਮ ਸੀ ਮੱਕੀ ਜੀ ਅਸੀਂ ਵਾਉਣ ਨੂੰ ਤਿਆਰ ਸੀ ਪਹਿਲੇ ਅੱਛਾ ਜੀ ਉਸ ਤੋਂ ਬਾਅਦ ਜਦੋਂ ਤੁਹਾਡੇ ਨਾਲ ਮਿਲੇ ਆ ਤੇ ਤੁਸੀਂ ਆਹ ਸਪਰੇਅ ਦੇ ਗਏ ਸੀਗੇ ਹਾਂਜੀ ਜੋ ਪਹਿਲੀ ਸਪਰੇਅ ਕੀਤੀ ਤੇ ਥੋੜੇ ਸਮੇਂ ਵਿੱਚ ਹੀ ਫਰਕ ਪੈ ਗਿਆ ਸੀ ਸਹੀ ਹੈ ਉਸ ਤੋਂ ਬਾਅਦ ਫਿਰ ਇੱਕ ਸਪਰੇਅ ਹੋਰ ਕੀਤੀ ਸੀ ਤੇ ਦੋ ਸਪਰੇਅਆਂ ਕੀਤੀਆਂ ਸੀਗਾ ਜੀ ਹਾਂਜੀ ਤੇ ਦੋ ਸਪਰੇਅਆਂ ਤੋਂ ਬਾਅਦ ਮੱਕੀ ਤੁਹਾਡੇ ਸਾਹਮਣੇ ਜੀ ਦੇਖ ਸਕਦੇ ਹੋ ਸਹੀ ਬਹੁਤ ਵਧੀਆ ਰਿਜ਼ਲਟ ਆਇਆ ਜੀ ਤੇ ਸਾਰੇ ਇਹਨਾਂ ਨੂੰ ਆਪਾਂ ਇੰਡੀਆ ਐਗਰੋ ਦੇ ਆਪਣੇ ਪ੍ਰੋਡਕਟ ਦਿੱਤੇ ਸੀ ਇਹ ਗਰੋ ਮੈਜਿਕ ਤੇ ਸਪਰੇ ਪਲਸ ਇਹਨਾਂ ਨੇ ਪ੍ਰੋਡਕਟ ਵਰਤੇ ਸੀ ਜਿਦੇ ਨਾਲ ਤੁਹਾਡੇ ਸਾਹਮਣੇ ਮੱਕੀ ਦੀ ਤੁਸੀਂ ਗਰੋਥ ਦੇਖ ਸਕਦੇ ਆਂਗੇ ਤੇ ਬਾਈ ਜੀ ਨੇ ਆਪਣੇ ਜਿਹੜੇ ਪ੍ਰੋਡਕਟ ਪਨੀਰੀ ਦੇ ਵਿੱਚ ਵੀ ਯੂਜ਼ ਕੀਤੇ ਆ ਤੇ ਇਹਨਾਂ ਨੇ ਆਪਣੇ ਝੋਨੇ ਦੇ ਵਿੱਚ ਵੀ ਪਾਇਆ ਤੇ ਸਾਰੀ ਫਸਲ ਤੇ ਆਪਣੇ ਪ੍ਰੋਡਕਟ ਯੂਜ਼ ਕਰ ਰਿਹਾ ਤੇ ਆਪਾਂ ਆਜੋ ਦੋਸਤੋ ਰਲ ਮਿਲ ਕੇ ਠੀਕ ਹੈ ਪੰਜਾਬ ਨੂੰ ਜ਼ਹਿਰ ਮੁਕਤ ਕਰੀਏ ਤੇ ਇੰਡੀਆ ਐਗਰੋ ਨਾਲ ਜੁੜ ਕੇ ਪੰਜਾਬ ਦੀਆਂ ਆਉਣ ਵਾਲੀਆਂ ਫਸਲਾਂ ਤੇ ਨਸਲਾਂ ਨੂੰ ਬਚਾ ਸਕਦੇ ਆ ਬਾਈ ਜੀ ਤੁਸੀਂ ਅੱਗੇ ਵੀ ਸੰਦੇਸ਼ ਦੇ ਰਹੇ ਆ ਵੀ ਇਹਨਾਂ ਪ੍ਰੋਡਕਟਾਂ ਨੂੰ ਵਰਤੋ ਹਾਂ ਬਾਈ ਅਸੀਂ ਤੇ ਕਹਿ ਰਹੇ ਆ ਵੀ ਅਸੀਂ ਸਾਰੇ ਵਾਂਗ ਤੇ ਵਰਤ ਰਹੇ ਆ ਵੀ ਤੁਸੀਂ ਵੀ ਵਰਤੋ ਹੋ ਤੇ ਗਾਂ ਅੱਗੇ ਹੋਰ ਵੀ ਲੋਕਾਂ ਨੂੰ ਸ਼ੇਅਰ ਕਰੋ ਧੰਨਵਾਦੀ ਥੈਂਕ ਯੂ